ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ? ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਲੌਗ ਲੈ ਕੇ ਹਾਜ਼ਰ ਹੋਏ ਆ। ਪਹਿਲਾਂ ਤਾਂ ਇੱਥੇ ਮੌਸਮ ਬਹੁਤ ਖਰਾਬ ਹੋ ਗਿਆ ਕਮਾਲਪੁਰੇ, ਤੇ ਇੱਕ ਮੌਸਮ ਖਰਾਬ ਆ, ਇੱਕ ਉੱਤੋਂ ਆਪਾਂ ਸੁਣ ਹੀ ਰਹੇ ਆ ਵੀ ਭਾਰਤ ਤੇ ਆਪਣੇ ਪੰਜਾਬ ਦੀ ਤੇ ਪਾਕਿਸਤਾਨ ਦੀ ਲੜਾਈ ਲੱਗਣ ਵਾਲੀ ਆ, ਤੇ ਉਹਨੂੰ ਸੋਚ ਕੇ ਬਹੁਤ ਡਰ ਲੱਗਦਾ ਵੀ ਆਪਣੇ ਤੋਂ ਤਾਂ ਪਹਿਲਾਂ ਹੀ 47 ਦੇ ਵਿੱਚ ਆਪਾਂ ਪਹਿਲਾਂ ਜੰਗ ਸੁਣੀ ਹੋਈ ਆ ਨਾ ਵੀ ਕੀ ਕੁਛ ਹੋਇਆ ਆਪਣੇ ਪੰਜਾਬ ਦੇ ਨਾਲ, ਤੇ ਉਹ ਜੇ ਹੁਣ ਮਾੜੇ ਹਾਲਾਤ ਦੁਬਾਰਾ ਨਾ ਆਉਣ। ਤੇ ਬਸ ਆਪਾਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜੰਗ ਨਾ ਹੀ ਲੱਗੇ। ਮੈਂ ਤਾਂ ਕਹਿੰਦੀ ਹਾਂ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ, ਕਿਉਂਕਿ ਜੰਗ ਕਹਿਣਾ ਸੌਖਾ ਵਾ, ਪਰ ਜਿਹੜੇ ਬਾਰਡਰਾਂ 'ਤੇ ਵੀਰ ਬੈਠੇ ਆ ਉਹਨਾਂ ਨੂੰ ਪਤਾ ਜਾਂ ਉਹਨਾਂ ਦੀਆਂ ਮਾਵਾਂ ਨੂੰ ਪਤਾ। ਆਪਣੇ ਵਰਗੇ ਤਾਂ ਮਜ਼ਾਕ ਕਰ ਦਿੰਦੇ ਆ ਵੀ ਆਏਂ ਨਹੀਂ ਆਏਂ ਹੋ ਜੇ, ਆਏਂ ਨਹੀਂ ਆਏਂ ਹੋ ਜੇ। ਆਪਣੇ ਵਰਗੇ ਤਾਂ ਸਿਰਫ ਗੱਲਾਂ ਕਰਨ ਵਾਲੇ ਆ। ਬੀਤਦੀ ਉਹਨਾਂ 'ਤੇ ਕੀ ਆ, ਉਹ ਹੀ ਜਾਣ ਸਕਦੇ ਆ। ਆਪਾਂ ਤਾਂ ਆਪਦੇ ਪੁੱਤ ਨੂੰ ਘਰੋਂ ਬਾਹਰ ਨਹੀਂ ਕੱਢਦੇ ਗੇ। ਉਹ ਐਡੀ ਦੂਰ ਆਪਣੇ ਬਾਰਡਰਾਂ 'ਤੇ ਛੱਡੀ ਬੈਠੇ ਆ ਆਪਦੇ ਪੁੱਤਾਂ ਨੂੰ, ਹੈ ਨਾ, ਸਿਰਫ ਆਪਣੀ ਖਾਤਰ ਲੜਨ ਲਈ ਤਿਆਰ ਬੈਠੇ ਆ ਉਹ। ਤੇ ਪਰ ਮੈਂ ਚਾਹੁੰਦੀ ਹਾਂ ਵੀ ਦੋਨੇ ਦੇਸ਼ਾਂ 'ਚ ਹੀ ਸ਼ਾਂਤੀ ਬਣੀ ਰਹੇ ਤੇ ਪਰ ਲੜਾਈ ਲੜੂਈ ਦਾ ਕੰਮ ਕਿਤੇ ਨਾ ਹੋਵੇ। ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਸ਼ਾਂਤੀ ਬਣੀ ਰਹੇ, ਜੇ ਹਜੇ ਵੀ ਕੋਈ ਹੱਲ ਹੁੰਦਾ ਤਾਂ ਲੜਾਈ ਵੱਲੋਂ ਬਖਸ਼ੀ ਰਹੇ। ਹੁਣ ਇੱਥੇ ਵੀ ਕਹਿੰਦੇ ਆ ਵੀ ਅੱਜ ਲੁਧਿਆਣੇ ਏਰੀਏ 'ਚ ਅੱਜ ਦਾ ਦਿਨ ਹੈਗਾ ਵਾ, ਅਲਰਟ ਕੀਤਾ ਵਾ ਵੀ ਸਾਊਂਡ ਦਾ ਕੁਛ ਅਲਾਰਮ ਵੱਜੂਗਾ ਜਾਂ ਕੁਛ ਟ੍ਰੇਨਿੰਗ ਦੇ ਰਹੇ ਆ ਅੱਜ ਲੁਧਿਆਣੇ ਏਰੀਏ 'ਚ, ਆਪਣੇ ਨੇੜੇ ਹੀ ਆ ਤੇ ਆਪਣੇ, ਕਿਉਂਕਿ ਆਪਣੇ ਨੇੜੇ ਹਲਵਾਰਾ ਵੀ ਲੱਗਦਾ ਏ, ਐਂ ਕਰਕੇ ਆ। ਲਓ ਜੀ, ਤੇ ਆਪਾਂ ਹੁਣ ਕਰਦੇ ਆ ਇਸ ਨਾਲ ਅੱਜ ਦੀ ਵੀਡੀਓ ਆਪਣੀ ਸਟਾਰਟ। ਤੇ ਮੈਂ ਦਿਖਾਉਂਦੀ ਆ ਥੋੜ੍ਹੇ ਜਿਹੇ ਕੱਪੜੇ ਲਿਆਂਦੇ ਤੇ ਥੋੜ੍ਹੀ ਜਿਹੀ ਲੇਸਾਂ ਵਗੈਰਾ ਦੀ ਸ਼ਾਪਿੰਗ ਕਰਕੇ ਆਂਦੀ ਆ, ਉਹ ਵੀ ਦਿਖਾਉਂਦੀ ਆ। ਜਿਹੜੇ ਆਪਾਂ ਸੂਟ ਤਿਆਰ ਕਰਨੇ ਆ, ਉਹਨਾਂ ਲਈ ਆਪਾਂ ਲੇਸਾਂ ਲੈ ਕੇ ਆਏ ਆ। ਪਹਿਲਾਂ ਤਾਂ ਆਪਾਂ ਲੈ ਕੇ ਆਏ ਆਹ ਪੇਸਟਿੰਗ ਪੱਟੀ। ਪੇਸਟਿੰਗ ਪੱਟੀ ਇਹਦੇ ਨਾਲ ਕਫ, ਬਾਹਾਂ ਬੂਹਾਂ ਦੇ ਕਫ ਬਣਾ ਲਾਂਗੇ ਜਾਂ ਕਾਲਰ ਤੇ ਲੱਗ ਜਾਂਦੀ ਹੈ। ਤੇ ਆਹ ਖੁੱਲ੍ਹੀ ਬੁਕਰਮ ਲੈ ਕੇ ਆਂਦੀ ਆ, ਕਿਉਂਕਿ ਇਹਦੇ ਗਲੇ ਆਪਾਂ ਡਿਜ਼ਾਈਨ ਵਾਲਾ ਬਣਾਉਣਾ ਤਾਂ ਇਹਨੂੰ ਕੱਟ ਕੇ ਡਿਜ਼ਾਈਨ ਕਰ ਬਣਾ ਕੱਟ ਸਕਦੇ ਆ। ਤੇ ਆਹ ਗਲੇ ਲੈ ਕੇ ਆਂਦੇ ਆ। ਇੱਕ ਆਹ ਡਿਜ਼ਾਈਨ ਆ, ਪਾਈਪਿੰਗ ਵਗੈਰਾ ਇਹਦੇ ਤੇ ਬਹੁਤ ਸੋਹਣੀ ਲੱਗਦੀ ਆ, ਡਿਜ਼ਾਈਨ ਟੇਢਾ ਬਹੁਤ ਸੋਹਣਾ ਲੱਗਦਾ। ਇੱਕ ਗੋਲ, ਇਹ ਥੋੜ੍ਹਾ ਜਿਹਾ ਵੱਡਾ ਲੈ ਕੇ ਆਂਦਾ ਸਾਈਜ਼, ਕਿਉਂਕਿ ਮੈਂ ਵੱਡਾ ਪਾਉਂਦੀ ਹਾਂ, ਮੈਨੂੰ ਨਹੀਂ ਛੋਟੇ ਗਲੇ ਮੈਨੂੰ ਲੱਗਦੇ ਹੁੰਦੇ ਇੱਥੇ ਕੁ ਚੜ੍ਹੀ ਜਾਂਦੇ ਹੁੰਦੇ। ਤੇ ਇੱਕ ਆਹ ਵਾਲਾ। ਤੇ ਹੋਰ ਆਪਾਂ ਕੀ ਲੈ ਕੇ ਆਏ ਆ? ਇੱਕ ਤੇਲ ਵਾਲੀ ਕੁੱਪੀ, ਇੱਕ ਲੈਸ ਸੂਟ ਤੇ ਲਾਉਣ ਲਈ। ਇਹ ਕਿਹੜੇ ਸੂਟ ਤੇ ਲੱਗੂਗੀ, ਇਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਕ ਆਹ ਲੈਸ ਲੈ ਕੇ ਆਂਦੀ ਆ, ਇੱਕ ਵਾਈਟ, ਇਹ ਔਰਗੈਂਜਾ ਦੀ ਲੈਸ ਲੈ ਕੇ ਆਂਦੀ ਆ। ਇਹ ਦੁਪੱਟੇ ਤੇ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਸੂਟ ਦੇ ਉੱਤੇ ਲਾਈ ਵੀ ਬਹੁਤ ਸੋਹਣੀ ਲੱਗਦੀ ਹੈ। ਪਤਾ ਨਹੀਂ ਮੈਨੂੰ ਮੇਰੀ ਤੁਹਾਡੇ ਤੱਕ ਆਵਾਜ਼ ਆਉਂਦੀ ਵੀ ਹੋਊ ਜਾਂ ਨਹੀਂ। ਇਹਨੂੰ ਇੱਧਰ ਕਰ ਦਿੰਦੇ ਆ। ਤੇ ਅੱਛਾ, ਹੁਣ ਆਪਾਂ ਦਿਖਾਉਂਦੇ ਆ ਆਪਣੇ ਸੂਟ।
ਲਓ ਜੀ, ਇਹ ਤਾਂ ਮੇਰੀਆਂ ਉਹ, ਇਹ ਤਾਂ ਉਹ ਆ ਜਿਹੜੇ ਮੈਂ ਨਾਲ ਲੈ ਕੇ ਗਈ ਸੀ ਲੇਸਾਂ ਵਗੈਰਾ ਲਿਆਉਣ ਨੂੰ। ਤੇ ਆਹ ਇਹ ਸੂਟ ਦੇਖੋ ਜੀ, ਇਹ ਆਹ ਸਲਵਾਰ ਆ, ਆਹ ਕਮੀਜ਼ ਆ। ਦੇਖੋ ਪ੍ਰਿੰਟ ਸੋਹਣਾ ਲੱਗਿਆ ਨਾ? ਮੈਨੂੰ ਬਹੁਤ ਸੋਹਣਾ ਲੱਗਿਆ ਪ੍ਰਿੰਟ। ਤੇ ਇਹਦਾ ਮੈਂ ਤੁਹਾਨੂੰ ਦੱਸਦੀ ਆ ਇਹ ਕਿਹੜੇ ਆ ਬ੍ਰਾਂਡ ਦਾ। ਇਹ ਟੀਸਟਾ ਬ੍ਰਾਂਡ ਦਾ ਕੱਪੜਾ, ਦੇਖੋ ਬਹੁਤ ਸੌਫਟ ਕੱਪੜਾ ਆਵੇ, ਵਿਦ ਮੋਹਰ ਆ, ਦੇਖ ਲਓ। ਜੇ ਕਿਸੇ ਨੇ ਟੀਸਟਾ ਬ੍ਰਾਂਡ ਵਧੀਆ ਲੱਗਦਾ ਤਾਂ ਮੈਥੋਂ ਆਰਡਰ ਕਰਕੇ ਮੰਗਵਾ ਵੀ ਸਕਦੀਆਂ ਭੈਣਾਂ। ਤੇ ਇਹ ਆਪਾਂ ਦਿਖਾਉਣ ਲਈ ਲਿਆਂਦੇ ਆ ਤੇ ਵੇਚਣਾ ਵੀ, ਜੇ ਕਿਸੇ ਭੈਣ ਨੂੰ ਪਸੰਦ ਆਉਂਦਾ ਜਿਵੇਂ ਕੋਈ ਵੀ ਸੂਟ, ਤਾਂ ਆਪਾਂ ਨੂੰ ਆਰਡਰ ਦੇ ਕੇ ਮੈਥੋਂ ਮੰਗਵਾ ਸਕਦੇ ਆ, ਠੀਕ ਆ। ਤੇ ਆਪਾਂ ਇਹਦੇ ਨਾਲ ਬਰਬਰੀ ਦੀ, ਆਹ ਬਰਬਰੀ ਦੀ ਕਹੀ ਜਾਂਦੀ ਆ, ਟੀਸਟਾ ਦੀ ਸਲਵਾਰ ਆ ਤੇ ਟੀਸਟਾ ਦਾ ਹੀ ਕਮੀਜ਼ ਆ। ਬਹੁਤ ਸੋਹਣਾ ਕੱਪੜਾ ਹੈ, ਬਹੁਤ ਸੌਫਟ ਕੱਪੜਾ ਟੀਸਟਾ ਬ੍ਰਾਂਡ ਦਾ। ਇੱਕ ਆਹ ਵਾ, ਦੇਖੋ ਇਹਦਾ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਜ਼ਿਆਦਾ ਸ਼ਾਈਨ ਦਾ ਕੱਪੜਾ, ਇੰਨਾ ਸੌਫਟ ਕੱਪੜਾ ਇਹ ਵੀ।
ਇਹ ਬੜਾ ਸੋਹਣਾ, ਬਹੁਤ ਸੋਹਣਾ।
ਤੇ ਆਹ ਸਲਵਾਰ ਹੈ ਇਹਦੇ ਨਾਲ, ਬਲੈਕ ਕਲਰ ਦੀ ਸਲਵਾਰ। ਹੁਣ ਇਹਦੇ ਤੇ ਆਪਾਂ ਦੇਖਦੇ ਹਾਂ ਪਾਈਪਿੰਗ ਕਿਹੜੇ ਤੇ ਕਲਰ ਦੀ ਲਾਈਏ ਤੇ ਜਿੱਪ ਲਾ ਲਾਂਗੇ, ਉਹ ਆਪਾਂ ਡਿਜ਼ਾਈਨ ਜਿਵੇਂ ਕਰਨਾ ਹੋਇਆ ਕਰ ਲਾਂਗੇ। ਤੇ ਜੇ ਤੁਹਾਨੂੰ ਕਿਸੇ ਨੂੰ ਵੀ ਮੇਰੀ ਵੀਡੀਓ ਦੇਖ ਕੇ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਮੰਗਵਾਉਣਾ ਚਾਹੁੰਦੇ ਹੋ। ਆਹ ਵੀ ਦੇਖੋ, ਆਹ ਵੀ ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਆ ਇਹਦਾ ਵੀ। ਤੇ ਇਹਦੇ ਨਾਲ ਦੇਖਦੇ ਹਾਂ ਆਪਾਂ ਪਾਈਪਿੰਗ ਕਿਹੜੀ ਲਵਾਈਏ। ਤੇ ਇਹ ਆਪਣਾ ਕੋਟ, ਇਹ ਵੀ ਸੋਹਣਾ ਸੂਟ ਹੈ, ਬਾਹਰ ਅੰਦਰ ਵਾਲਾ ਸੂਟ ਆ। ਤੇ ਇਹਦੇ ਨਾਲ ਲਿਆਂਦਾ ਆਪਾਂ ਮਸਲੀਨ ਦਾ ਦੁਪੱਟਾ। ਮਸਲੀਨ ਦੇ ਦੁਪੱਟੇ ਦੇਖੋ, ਇਹਨੂੰ ਡਾਈ ਕਰਵਾਵਾਂਗੇ ਆਪਾਂ, ਦੇਖਦੇ ਹਾਂ ਕਿਹੜੇ ਟਾਈ ਡਾਈ ਕਰਾਈਏ ਜਾਂ ਸਿੰਪਲ ਡਾਈ ਕਰਵਾਈਏ, ਠੀਕ ਆ। ਤੇ ਹੋਰ ਤਾਂ ਬਸ ਉਹੀ ਆ। ਤੇ ਇੱਕ ਸੂਟ ਆ ਏ, ਜੇ ਕਿਸੇ ਨੂੰ ਸੂਟ ਪਸੰਦ ਆਉਂਦੇ ਆ ਤਾਂ ਉਹ ਆਰਡਰ ਕਰਕੇ ਮੈਥੋਂ ਸੂਟ ਲੈ ਸਕਦੇ ਆ। ਜੇ ਕਿਸੇ ਨੂੰ ਜ਼ਿਆਦਾ ਚਾਹੀਦੇ ਆ, ਕਿਵੇਂ ਵੀ ਚਾਹੀਦੇ ਆ, ਮੈਨੂੰ ਪਲੀਜ਼ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਤੇ ਮੈਨੂੰ ਮੈਸੇਜ ਜ਼ਰੂਰ ਕਰ ਦਿਓ। ਮੇਰੀ ਇੰਸਟਾਗ੍ਰਾਮ ਦੀ ਆਈਡੀ ਤੇ ਵੀ ਹੈ, ਠੀਕ ਆ। ਦੇਖ ਲਓ, ਪ੍ਰਿੰਟ ਬਹੁਤ ਸੋਹਣਾ ਹੈ ਮਸਟਰਡ ਕਲਰ ਦਾ ਤੇ ਇਹਦੇ ਸੈਲਫ ਪ੍ਰਿੰਟ ਕੱਪੜਾ, ਇਹ ਸੈਲਫ ਦਿਖਦਾ, ਇਹ ਪ੍ਰਿੰਟ ਦਿਖਦਾ ਪੂਰਾ ਪਰ ਸੈਲਫ ਪ੍ਰਿੰਟ ਆ। ਦੇਖੋ ਸਲਵਾਰ ਇਹਦੇ ਨਾਲ, ਇਹ ਵੀ ਦੁਪੱਟੇ, ਇਹਦਾ ਰੇਟ ਵਗੈਰਾ ਮੈਥੋਂ ਤੁਸੀਂ ਉਧਰ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਆ। ਤੁਸੀਂ ਇੰਸਟਾਗ੍ਰਾਮ ਤੇ ਮੈਨੂੰ ਮੈਸੇਜ ਕਰ ਲਿਓ ਜਿਹਨੂੰ ਸੂਟ ਦੀ ਲੋੜ ਹੋਈ, ਤੇ ਫਿਰ ਮੈਂ ਉੱਥੇ ਤੁਹਾਨੂੰ ਦੱਸ ਦੂੰਗੀ, ਠੀਕ ਆ, ਜਿਵੇਂ ਵੀ ਤੁਹਾਨੂੰ ਪਸੰਦ ਆਇਆ। ਸੁਪ੍ਰੀਤ ਕੌਰ ਬਣਾ ਰਹੀ ਹੈ ਡਰਾਇੰਗ, ਡਰਾਇੰਗ ਕਰ ਰਹੀ ਹੈ। ਕਿਹਦੀ ਬਣਾ ਰਹੀ ਹੈ ਸੁਪ੍ਰੀਤ ਪਰੀ?
ਵੈਸੇ ਇੱਕ ਡਾਲ ਦੀ।
ਦੇਖੋ ਵੀ, ਇਹ ਫ੍ਰੀ ਟਾਈਮ, ਫ੍ਰੀ ਟਾਈਮ। ਏਕਮ ਪੜ੍ਹ ਰਿਹਾ। ਏਕਮ, ਮੂੰਹ ਕਾਹਤੋਂ ਢੱਕਿਆ ਹੋਇਆ?
ਕਿਉਂਕਿ ਥੋੜੇ ਜਿਹੇ ਵਾਲ ਉਹ ਖਿਲਰੇ ਹੋਏ ਆ, ਕੇਸੀ ਨਹਾਤਾ।
ਪੱਗ ਨਹੀਂ ਬੰਨ੍ਹੀ ਹੋਈ ਨਾ, ਕੇਸੀ ਨਹਾਤਾ ਹੋਇਆ। ਅੱਜ 10ਵੀਂ ਦੀ ਰੋਟੀ ਖਵਾਈ ਕਰਕੇ ਕੇਸੀ ਨਹਾਤਾ ਸਕੂਲੋਂ ਆ ਕੇ, ਤੇ ਫਿਰ ਹੁਣ ਇਹ ਪੱਗ ਨਹੀਂ ਬੰਨ੍ਹਦਾ। ਦਿਖਾਈ, ਬਹੁਤ ਸੋਹਣੀਆਂ ਅੱਖਾਂ ਬਣਾਈਆਂ, ਆਈਬ੍ਰੋ ਤੇ ਆਈ।
ਹਾਲੇ ਤਾਂ ਉਹ ਬਣ ਰਹੀ ਆ।
ਬਹੁਤ ਸੋਹਣੀ ਬਣ ਰਹੀ ਆ।
ਆਸੇ ਪਾਸੇ ਆ ਤਾਂ
ਪੜ੍ਹ ਵੀ ਲਓ ਭੈਣ ਜੀ। ਰੀਬਨ ਖੁੱਲ੍ਹੇ ਪਏ ਆ ਭੈਣ ਜੀ ਦੇ।
ਲੈ ਮੇਰੀ ਅੱਜ ਬਸ।
ਨੱਕ ਨੂੰ ਕੀ ਹੋ ਗਿਆ?
ਉਹ ਆਈਂ ਬਣਿਆ, ਉਹਨਾਂ ਨੇ ਵੀ ਆਈਂ ਬਣਿਆ ਵਿਆਹ ਮੈਂ ਯਾਰ। ਮੰਮਾ ਜੀ, ਆ ਬੜੀ ਫੋਟੋ ਇੱਥੇ।
ਹੌਲੀ ਹੌਲੀ। ਮੀਂਹ ਵੇਖੋ ਕਿੰਨਾ ਪੈ ਚੁੱਕਿਆ, ਹੁਣ ਤਾਂ ਹਟ ਚੁੱਕਿਆ ਵੈਸੇ। ਲਓ ਜੀ, ਦੇਖੋ ਕਿੰਨਾ ਖਰਾਬ ਵੈਦਰ ਹੋਇਆ ਹੋਇਆ, ਕਿੰਨਾ ਮੌਸਮ ਖਰਾਬ, ਪਾਣੀ ਖੜ੍ਹ ਗਿਆ ਗਲੀ 'ਚ।
ਅੱਛਾ, ਅੱਗੇ ਵੀ ਦੇਖੋ।
ਕੋਈ ਨਹੀਂ ਬਾਹਰ, ਸਭ ਬੈਠੇ।
ਉਹ ਤੇ ਕੁਰਬਾਨੀ ਆ। ਉਹ ਤੇ ਖੜੇ ਆਂਟੀ ਉਹਨੇ।
ਆਂਟੀ ਥੋੜੀ।
ਆਂਟੀ ਹੋਈ ਆ ਬਹੁਤ।
ਲਓ ਵੀ, ਸਾਡਾ ਪੈਂਥਰ। ਪੈਂਥਰ, ਮੀਂਹ ਪੈ ਗਿਆ। ਉਹ ਪੈਂਥਰ, ਕੀ ਹੋ ਗਿਆ?
ਤੇ ਉਹਦੇ ਕਪਤਾਨ ਸਾਹਿਬ ਡਰੇ ਵੇ ਆ। ਵੱਡਾ ਹੋ ਗਿਆ।
ਆਏ ਸਾਡਾ ਕਪਤਾਨ। ਕਪਤਾਨ, ਕੀ ਹੋਇਆ?
ਡਰੀ ਗਿਆ।
ਮੀਂਹ ਤੋਂ ਡਰ ਗਿਆ। ਜਦੋਂ ਕਪਤਾਨ ਨੂੰ ਬੁਲਾ ਲਈਏ, ਇਹ ਔਖਾ ਹੋ ਜਾਂਦਾ, ਬਹੁਤ ਜ਼ਿਆਦਾ ਔਖਾ ਹੁੰਦਾ।
ਪੀਛੇ ਦੇ ਮੂੰਹ ਵਾਲਾ ਹੈ।